ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਮੁਕੇਰੀਆਂ ਦੇ ਪਿੰਡ ਗੁੱਜਰ ਕਤਰਾਲੇ ਵਿੱਚ ਦੇਖਿਆ ਗਿਆ ਤੇਂਦੂਆ। ਤੁਸੀਂ ਵੀ ਦੇਖੋ ਤਸਵੀਰਾਂ।
ਸਿੱਧਾ ਸਿੱਧਾ ਹੀ ਦੇਖਣ ਦਿਆ ਇੱਧਰ ਨੂੰ।
ਪੂਰੀ ਤਾਕਤ ਉਹ ਰੋਲਾ ਪੈਂਦਾ ਨਾ, ਦੇਖਦਾ, ਉਹਨੂੰ ਪਤਾ ਵੀ।
ਜੇ ਇੱਧਰ ਨੂੰ ਦੌੜਿਆ ਨਾ ਤੇ ਜਿੰਨੇ ਖੜੇ ਕੋਈ ਨਹੀਂ ਲੱਭਣਾ ਕਿੱਧਰ ਨੂੰ ਜਾ।
ਨਹੀਂ ਲੱਭਣਾ ਕਿਉਂ ਐ?
ਅਸੀਂ ਤਾਂ ਇੱਥੇ ਰਵਾਂਗੇ।
ਇੱਥੇ ਖੜੇ ਰਹੋ।
ਅਸੀਂ ਤੇ ਰਵਾਂਗੇ।
ਇਕੱਠੇ ਬੰਦੇ 'ਚ ਨਹੀਂ ਪੈਂਦਾ ਕਿਸੇ ਨੂੰ।
ਨਾ ਭਾਵੇਂ ਉਹ ਹੋਣ ਭਾਵੇਂ ਨਾ ਹੋਵੇ, ਰਵਾਂਗਾ ਇਕੱਠੇ ਤੇ ਖਲੋਤਾ ਰਵਾਂਗਾ। ਅੰਨਾ ਹੈਗਾ, ਸੱਦ ਲਓ ਉਹਨੂੰ। ਹੈਂ?
ਸੱਦ ਲਓ ਕਮਾਨ ਦੇ ਪਿੱਛੇ ਪਿੱਛੇ ਪੱਲੇ ਪੱਲੇ।
ਮੈਨੂੰ ਸਾਨੂੰ ਡਰ
ਉਹਦੇ
ਜਿੱਦਾਂ ਜ਼ਖਮ ਜ਼ਖਮੀ ਆ ਜੇ।
ਰੋਲਾ ਪੈਂਦਾ ਨਾ ਇੱਧਰ ਦੇਖੀ, ਬੋਲਦਾ ਨਾ, ਦੇਖੀ ਰੋਲਾ ਦੇਖੀ ਸੀ, ਸਿੱਧਾ ਧਿਆਨ ਇੱਧਰੋਂ ਅੱਖਾਂ ਕੱਢ ਕੇ ਦੇਖਦਾ, ਦੇਖੀ ਸਾਲਾ ਅੰਬੇ ਧਿਆਨ ਪੂਰਾ ਇੱਧਰ। ਆਹ ਦੇਖ ਇੱਧਰ ਅੰਬਾ ਦੇਖ, ਸੁਣਦਾ ਵੀ ਹੈ।
ਉਹ ਨਾ।
ਉਹ ਚੱਲਾ ਫਿਰ ਉਹਦੇ ਇਹ ਆਹ ਉਹਦੇ ਉਹਦੇ ਆਹ ਉਹਦੇ ਭਾਜੀ ਹੁਣ ਬਣਾ ਦੇਖ ਉਹ ਚੱਲੇ ਨਾ ਟੱਪਣ ਦੀ ਕੋਸ਼ਿਸ਼ ਕਰਦਾ, ਨਾ ਟੱਪਾਉਂਦਾ ਨਹੀਂ ਪਿਆ ਉਹ ਕੋਲ।
ਉਹ ਕੋ ਨਾਲਾ ਨਹੀਂ।
ਯਾਰ ਰੋਲਾ ਨਾ ਪਾਓ, ਉਹ ਭਾਜੀ ਰੋਲਾ ਨਾ ਪਾਓ, ਹੁਣ ਟੱਪ ਜਾਣਾ।
ਬਾਜਾ ਮਾਰੀ ਨਾ, ਉਹ ਉੱਠ ਕੇ ਚੱਲ ਜਾਏਗਾ ਤਾਂ ਸਾਰਾ ਇਹਨਾਂ ਦਾ
ਇੰਟਰਟੇਨਮੈਂਟ ਆਏ ਨਾ ਅੱਗੇ ਤੁਹਾਡਾ ਸਾਰਾ ਫਾਇਦਾ ਕੋਈ ਨਹੀਂ, ਫਿਰ ਤੁਸੀਂ ਖਤਰਾ ਰਹਿਣਾ, ਡਰ ਦੇ ਵਿੱਚ ਰਹਿਣਾ ਤੁਸੀਂ ਕੋਈ ਦਿਨ ਰਾਤ ਨੂੰ ਤੁਸੀਂ ਇੱਧਰ ਆਣਾ।
ਦੋ ਘੰਟੇ ਹੋ ਗਏ ਇੱਥੇ ਆਇਆ, ਫਾਇਦਾ ਕੋਈ ਨਹੀਂ ਨਹੀਂ, ਰਹਿਣ ਦੋ, ਰਹਿਣ ਦੋ।
ਅੱਡੀ
ਭੈਣ ਦਾ ਹੈ ਭਲੇ ਦਾ ਪੂਰਾ ਓਏ, ਭਲੇ ਆ ਪੂਰਾ।
ਖੜੇ ਵਾਲਾ ਉਹੀ ਹੈ ਤੁਹਾਡੇ ਪਿੰਡ ਵਾਲਾ, ਉਦੋਂ ਇਹਦਾ ਲੱਭਾ ਸੀ ਨਾ, ਉਹ ਫੜੋਇਆ ਨਹੀਂ ਕਿਸੇ ਨੇ, ਗੌਰ ਨਹੀਂ ਕੀਤੀ ਉੱਥੇ ਉੱਥੇ ਦੀ ਬੰਦੇ ਮਜ਼ਾਕ ਕਰਕੇ ਚਲੇ ਗਏ। ਉਹੀ ਹੈ।
ਯਾਰ ਇਹਦੇ ਸੱਟ।